ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਅੱਜ 10 ਅਪ੍ਰੈਲ ਦਾ ਦਿਨ ਤਾਂ ਹੁਣ ਲੰਘ ਚੁੱਕਾ ਹੈ ਤੇ ਅਗਲੀ ਜਿਹੜੀ ਹੁਣ ਰਾਤ ਆਉਣ ਜਾ ਰਹੀ ਹੈ, ਦਿਨ ਹੁਣ ਲਗਭਗ ਇਸ ਵੇਲੇ 6 ਵੱਜਣ ਜਾ ਰਿਹਾ, 6:15 ਦਾ ਟਾਈਮ ਹੋ ਰਿਹਾ ਤੇ ਆਉਂਦੀ ਰਾਤ ਕਿਵੇਂ ਦੀ ਹੋ ਸਕਦੀ ਹੈ ਮੌਸਮ ਵਾਲੇ ਪੱਖ ਤੋਂ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਜਿਹੜਾ ਪੱਛਮੀ ਸਿਸਟਮ ਜਿਹਦੀ ਅਪਡੇਟ ਅਸੀਂ ਤੁਹਾਨੂੰ ਰੈਗੂਲਰ ਤੌਰ 'ਤੇ ਦਿੰਦੇ ਆ ਰਹੇ ਸੀ ਤੇ ਹੁਣ ਅੱਜ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਅਪਡੇਟ ਕੀਤਾ ਸੀ ਕਿ ਇਹ ਪੱਛਮੀ ਸਿਸਟਮ ਅੱਜ ਤੇ ਕੱਲ੍ਹ ਪੰਜਾਬ ਦੇ ਵਿੱਚ ਸਰਗਰਮ ਹੈ ਔਰ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਇਹ ਸਿਸਟਮ ਸਰਗਰਮ ਹੈ। ਇਸ ਵੇਲੇ ਲਗਭਗ 6, 6:15 ਦਾ ਟਾਈਮ ਹੋਣ ਜਾ ਰਿਹਾ ਤੇ ਕੁਝ ਖੇਤਰਾਂ ਦੇ ਵਿੱਚ ਹਲਕੀ ਕਾਰਵਾਈਆਂ ਇਹ ਸਿਸਟਮ ਦੇ ਰਿਹਾ। ਕਿਤੇ ਕਿਤੇ ਛਰਾਟੇ ਤੇਜ਼ ਵੀ ਲੱਗ ਚੁੱਕੇ ਨੇ ਤੇ ਕਿਤੇ ਕਿਤੇ ਗੜੇਮਾਰ ਵੀ ਹੋਈ ਆ, ਭਾਵੇਂ ਉਹ ਨਾਭੇ ਦੇ ਖੇਤਰ ਨੇ, ਭਾਵੇਂ ਨਾਲ ਲੱਗਦੇ ਸੰਗਰੂਰ, ਮਲੇਰਕੋਟਲਾ ਸਾਈਡ ਕੁਝ ਖੇਤਰਾਂ ਦੇ ਵਿੱਚ ਜਾਂ ਪਟਿਆਲੇ ਦੇ ਨਾਲ ਲੱਗਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਬਰੀਕ ਗੜੇਮਾਰ ਇਹ ਸਿਸਟਮ ਕਰਾ ਚੁੱਕਾ ਹੈ। ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਰਾਤ, ਇਹ ਸਿਸਟਮ ਦੀ ਮੁੱਖ ਰਾਤ ਹੋ ਸਕਦੀ ਹੈ ਤੇ ਖਾਸ ਕਰ ਮਾਲਵਾ ਖੇਤਰ ਤੇ ਮਾਝਾ ਖੇਤਰ ਦੇ ਵਿੱਚ ਕਹਿ ਸਕਦੇ ਹਾਂ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਪੱਛਮੀ ਮਾਲਵੇ ਦੇ ਵਿੱਚ ਇਹ ਸਿਸਟਮ ਨੇ ਅਜੇ ਬਹੁਤਾ ਅਸਰ ਨਹੀਂ ਦਿਖਾਇਆ, ਉੱਥੇ ਛਰਾਟੇ ਹਲਕੇ ਲੱਗੇ ਨੇ। ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਰਾਤ ਨੂੰ ਮਾਲਵੇ ਦੇ ਪੱਛਮੀ ਮਾਲਵੇ ਤੋਂ ਸ਼ੁਰੂ ਹੋ ਕੇ ਕੇਂਦਰੀ ਮਾਲਵੇ ਤੋਂ ਹੁੰਦੇ ਹੋਏ ਪੁਆਧ ਖੇਤਰ ਤੱਕ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਤੇ ਇਹਨਾਂ ਭਾਗਾਂ ਦੇ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦੇ ਮੀਂਹ ਪਲੱਸ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਦੇ ਆਸਾਰ ਨੇ। ਇਸ ਤੋਂ ਇਲਾਵਾ ਜੇ ਮਾਝਾ ਖੇਤਰ, ਜਿਨ੍ਹਾਂ ਦੇ ਵਿੱਚ ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਤੇ ਜੇਕਰ ਦੁਆਬੇ ਦੀ ਗੱਲ ਕਰਦੇ ਹਾਂ, ਨਵਾਂਸ਼ਹਿਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਇਹਨਾਂ ਭਾਗਾਂ ਦੇ ਵਿੱਚ ਵੀ ਗਰਜ ਲਿਸ਼ਕ ਵਾਲੇ ਬੱਦਲਾਂ ਦੇ ਨਿਰਮਾਣ ਦੇ ਨਾਲ ਹਲਕੀ ਟੁੱਟਵੀਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ। ਹੋ ਸਕਦਾ ਕੁਝ ਥਾਵਾਂ 'ਤੇ ਹਲਕੀ ਗੜੇਮਾਰ ਜਿਹੜੀ ਆ ਸੰਭਵ ਹੋ ਜੇ ਤੇ ਬਹੁਤੇ ਭਾਗਾਂ ਦੇ ਵਿੱਚ ਇਹ ਸਿਸਟਮ ਗੜੇਮਾਰ ਨਹੀਂ ਕਰਾਵੇਗਾ। ਮੀਂਹ ਦੇ ਆਸਾਰ ਬਹੁਤੇ ਭਾਗਾਂ ਦੇ ਵਿੱਚ ਨੇ, ਕੁਝ ਥਾਵਾਂ 'ਤੇ ਜਿਹੜੀ ਹੈ ਗੜੇਮਾਰ ਦੀ ਜਿਹੜੀ ਸੰਭਾਵਨਾ ਉਹ ਲੱਗ ਰਹੀ ਹੈ। ਮੌਸਮ ਵਿਭਾਗ ਨੇ ਵੀ ਜਿਹੜੀ ਚੇਤਾਵਨੀ ਹੈ, ਅਲਰਟ ਉਹ ਅੱਜ ਦੇ ਲਈ ਜਾਰੀ ਕਰ ਦਿੱਤੇ ਨੇ। ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ, ਗਰਜ ਲਿਸ਼ਕ ਦੇ ਨਾਲ ਛਰਾਟੇ ਪਲੱਸ ਗੜੇਮਾਰ ਦੇ ਅਲਰਟ ਪੰਜਾਬ ਦੇ ਵਿੱਚ ਜਾਰੀ ਕੀਤੇ ਗਏ ਨੇ ਤੇ ਉਹ ਅਪਡੇਟ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿੰਦੇ ਹਾਂ। ਸਕਰੀਨ ਦੇ ਉੱਤੇ ਤੁਹਾਡੇ ਤਾਜ਼ਾ ਅੰਕੜੇ ਨੇ ਜੋ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। ਤੇ ਜੇਕਰ ਆਪਾਂ ਗੱਲ ਪੰਜਾਬ ਦੀ ਕਰਦੇ ਹਾਂ ਤੇ ਅੱਜ ਤੇ ਕੱਲ੍ਹ ਲਈ ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਹੇਲ ਸਟਾਰਮ, ਯਾਨੀ ਕਿ ਗੜੇਮਾਰ, ਇਹ ਸੰਭਵ ਹੈ ਪੰਜਾਬ ਦੇ ਵਿੱਚ ਅੱਜ ਤੇ ਕੱਲ੍ਹ, ਯਾਨੀ ਕਿ ਹੁਣ ਤੋਂ ਲੈ ਕੇ ਅਗਲੇ ਜਿਹੜੇ 24 ਘੰਟੇ ਨੇ, ਅੱਜ ਦੀ ਰਾਤ ਤੇ ਕੱਲ੍ਹ ਦਾ ਦਿਨ, ਇਹ ਸਿਸਟਮ ਗੜੇਮਾਰ ਪਲੱਸ ਮੀਂਹ ਦਰਜ ਕਰਾਵੇਗਾ ਪੰਜਾਬ ਦੇ ਵਿੱਚ। ਸੋ ਆਉਂਦੇ ਘੰਟਿਆਂ ਦੇ ਵਿੱਚ ਜੀ ਤੁਹਾਨੂੰ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਵੇਖਣ ਨੂੰ ਮਿਲ ਸਕਦੇ ਨੇ। ਅੱਜ ਰਾਤ ਨੂੰ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਕਵਰ ਕਰ ਸਕਦਾ। ਅੱਧੀ ਰਾਤ ਤੋਂ ਬਾਅਦ ਹੋ ਸਕਦਾ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਜੇ ਜਾਂ ਫਿਰ ਅੱਧੀ ਰਾਤ ਤੋਂ ਪਹਿਲਾਂ ਵੀ ਹੋ ਸਕਦਾ। ਹੁਣ ਵੀ ਇਹ ਨਿਰਮਾਣ ਹੋ ਰਿਹਾ ਗਰਜ ਲਿਸ਼ਕ ਵਾਲੇ ਬੱਦਲਾਂ ਦਾ, ਇਹ ਅੱਗੇ ਤੁਰਦੇ ਹੋਏ ਹੋਰ ਖੇਤਰਾਂ ਨੂੰ ਵੀ ਜਿਹੜੇ ਕਵਰ ਕਰ ਸਕਦੇ ਨੇ। ਸੋ ਜਿੱਥੇ ਜਿੱਥੇ ਮੀਂਹ ਲੱਗ ਚੁੱਕੇ ਨੇ, ਜਿੱਥੇ ਜਿੱਥੇ ਮੀਂਹ ਪੈ ਚੁੱਕੇ ਨੇ, ਉਹ ਜ਼ਿਆਦਾਤਰ ਕੇਂਦਰੀ ਮਾਲਵੇ ਦੇ ਖੇਤਰ ਨੇ, ਪਟਿਆਲਾ, ਨਾਭਾ, ਸੰਗਰੂਰ, ਮਲੇਰਕੋਟਲਾ ਤੇ ਅੱਗੇ ਲੰਘਦਾ ਹੋਇਆ ਲੁਧਿਆਣੇ ਦੇ ਕੁਝ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਪੈਲ, ਇਹਨਾਂ ਖੇਤਰਾਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਜਾਰੀ ਨੇ। ਜਿੱਥੇ ਜਿੱਥੇ ਮੀਂਹ ਪਏ ਨੇ ਤੇ ਉਹ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਦੱਸ ਕੇ ਜਾਣਾ, ਜਿਹੜੇ ਸਰੋਤੇ ਸਾਡੇ ਇਸ ਖੇਤਰ ਤੋਂ ਬਿਲੋਂਗ ਕਰਦੇ ਨੇ।
ਸੋ ਇਹ ਜਿਹੜਾ ਬੱਦਲ ਹੈ ਜੀ, ਦੇਖ ਸਕਦੇ ਹਾਂ ਅੱਗੇ ਤੁਰ ਰਿਹਾ ਤੇ ਅੱਗੇ ਤੁਰਦਾ ਹੋਇਆ ਹੁਣ ਇਹ ਜਿਹੜਾ ਆ ਚੰਡੀਗੜ੍ਹ ਪੁਆਧ ਖੇਤਰ ਨੂੰ ਯਾਨੀ ਕਿ ਕਵਰ ਕਰ ਰਿਹਾ। ਚੰਡੀਗੜ੍ਹ, ਰੋਪੜ, ਮੋਹਾਲੀ, ਦੁਆਬੇ ਦੇ ਖੇਤਰ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਪਹੁੰਚ ਕਰ ਰਹੀ ਹੈ। ਹੋ ਸਕਦਾ ਟੁੱਟਵੇਂ ਛਰਾਟੇ ਆਉਣ ਵਾਲੇ 1-2 ਘੰਟੇ ਤੱਕ ਵੀ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਜਾਣ। ਬਾਕੀ ਅੱਜ ਦੀ ਰਾਤ ਇਸ ਸਿਸਟਮ ਦੀ ਮੁੱਖ ਰਾਤ ਹੋ ਸਕਦੀ ਹੈ ਤੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ। ਧੰਨਵਾਦ ਜੀ, ਸ਼ੁਕਰੀਆ।